ਕੰਟੀਨਿਊ ਮੀਂਹ ਨੇ ਹਟਿਆ ਨਹੀਂ, ਅੱਜ ਧੁੱਪ ਨਿਕਲੀ ਆ। ਤੁਹਾਨੂੰ ਸ਼ਹਿਰ 'ਚ ਕਾਫੀ ਥਾਂ ਤੇ ਪੈਚ ਵਰਕ ਨਜ਼ਰ ਆਉਣਗੇ ਅੱਜ ਤੁਹਾਨੂੰ ਲੱਗਦੇ। ਇਸ ਰੋਡ ਲਈ ਵੀ ਦੋ ਗੱਡੀਆਂ ਪਾਸ ਹੋਈਆਂ ਹੋਈਆਂ। ਕਿੰਨਾ ਕੁ ਟਾਈਮ ਲਿਆ? ਸ਼ਮਸ਼ਾਨ ਘਾਟ ਗਊਸ਼ਾਲਾ ਤੋਂ ਮੈਂ ਤੁਰਿਆ ਵਾਂ ਤੇ ਮੇਰਾ ਟੈਲੀਫੋਨ ਤੇ ਗੱਲ ਹੋਈ ਆ, ਮੇਰੇ ਆਂਦੇ ਖੜੇ ਆ ਅਫਸਰ। ਐ ਨਹੀਂ ਵੀ ਅਫਸਰ ਕੰਮ ਨਹੀਂ ਕਰਦੇ, ਕੁਦਰਤ ਵੱਲੋਂ ਹੋ ਗਿਆ ਕਿ ਪਾਣੀ ਉਧਰੋਂ ਸਾਰਾ ਕੰਧ ਲੀਕ ਹੋ ਗਈ, ਦੁੱਗਣਾ ਤਿੱਗਣਾ ਕਰ ਦੇਣਾ। ਇਸੇ ਤਰ੍ਹਾਂ ਸਾਰਾ ਮ- ਮਤਲਬ ਬਾਰਿਸ਼ਾਂ ਕਰਕੇ ਹੀ ਕਿਹੜਾ ਟੋਆ ਛੋਟਾ ਜਿਹਾ ਸੀ ਵੱਡਾ ਹੋ ਗਿਆ, ਕਿਹੜੇ ਵੱਡੇ ਸੀ ਉਸ ਤੋਂ ਵੱਡੇ ਹੋ ਗਏ, ਤੇ ਰਿਪੇਅਰ ਦਾ ਟਾਈਮ ਨਹੀਂ ਮਿਲ ਰਿਹਾ। ਇਹ ਮੰਨ ਕੇ ਚੱਲੋ ਜੀ ਪੰਜਾਹ ਪਰਸੈਂਟ ਤਾਂ ਖਰਾਬ ਹੈਗੀ ਹੈ, ਠੀਕ ਹੈ ਜੀ। ਜਿਹੜੀਆਂ ਬਣੀਆਂ ਹੋਈਆਂ ਨਵੀਆਂ ਉਹ ਵਾਲੇ ਬਚੀਆਂ ਹੋਈਆਂ, ਠੀਕ ਹੈ। ਜਿਹੜੀਆਂ ਪੁਰਾਣੀਆਂ ਵਾ ਉਹਦੇ ਟੋਏ ਕਿਹੜੇ ਛੋਟੇ ਛੋਟੇ ਸੀ ਵੱਡੇ ਹੋ ਗਏ।
ਕੋਈ ਵੀ ਰਾਹ ਸਹੀ ਨਹੀਂ ਵੀਰੇ, ਆਪਾਂ ਬਹੁਤ ਪਰੇਸ਼ਾਨ ਹੋ ਗਏ। ਜਿੰਨੇ ਆਟੋ ਵਾਲੇ, ਕਿਸੇ ਦੀ ਗੱਡੀ ਪਲਟੀ ਹੋ ਗਈ, ਕਿਸੇ ਦਾ ਕੁਛ ਹੋ ਗਿਆ। ਪਰਸੋਂ ਵੀਰੇ ਮੇਰੀ ਗੱਡੀ ਪਲਟੀ ਹੋ ਗਈ ਸੀਗੀ। ਤੇ ਵੀਰੇ ਤੇਰਾ ਪ੍ਰਸ਼ਾਸਨ ਕੁਛ ਨਹੀਂ ਕਰਦਾ ਵੀਰੇ। ਹਾਂ, ਆਮ ਆਦਮੀ
ਇਹ ਜ਼ੀਰੋ ਪਾਰਟੀ।
ਹੋਟਲ ਚੱਲਦਾ ਪਿਆ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ, ਸਭ ਮਾਲ ਆਪਣੇ ਅੰਦਰ ਜਾ ਰਿਹਾ। ਬੰਦੇ ਸੜਕਾਂ ਬੰਦੀਆਂ ਪਈਆਂ, ਅਲੱਗ-ਅਲੱਗ ਆਪਣੀਆਂ ਬੰਦੀਆਂ ਪਈਆਂ, ਕੋਈ ਕੁਛ ਨਹੀਂ। ਆਹ ਦੇਖ ਲਓ ਇੱਧਰ ਕਿੰਨਾ ਗੰਦ ਹੈਗਾ।
ਬਹੁਤ ਬੁਰਾ ਹਾਲ ਹੈ ਜੀ ਉਰੇ ਦਾ।
ਅੱਛਾ, ਉਹ ਕਹਿ ਰਹੇ ਕਿ ਸੜਕ ਬਹੁਤ ਸੋਹਣੀ ਹੈ।
ਕੋਈ ਸੋਹਣੀ ਨਹੀਂ, ਸਭ ਤੋਂ ਗੰਦੀਆਂ ਸੜਕਾਂ ਨੇ।
ਹਾਂ ਵੀਰੇ, ਮਜ਼ਾ ਕਿਤੇ ਵੀਰੇ, ਡੱਗ ਡੱਗ ਗੱਡੀ ਝੂਲ ਰਹੇ ਹੈ, ਝੂਲ ਰਹੇ ਹੈ।
ਮਜ਼ਾ ਆ ਰਿਹਾ ਚ- ਚਲਾਉਣ 'ਚ? ਹੈਂ? ਝੂਲੇ ਝੂਲ ਰਹੇ ਮੈਂ Ludhiana ਦੇ ਸਮਾਰਟ ਸਿਟੀ ਵਿੱਚ ਮੌਜੂਦ ਹਾਂ, ਜਿੱਥੇ ਕਿ ਸਰਕਾਰਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਡਿਵੈਲਪਮੈਂਟ ਹੋਈ ਹੈ। ਇੱਕ ਹਜ਼ਾਰ ਕਰੋੜ ਦਾ ਬਜਟ ਪਾਸ ਕੀਤਾ ਗਿਆ ਸੀਗਾ ਤੇ ਬਜਟ ਇੱਕ ਕਰੋੜ ਇੱਕ ਹਜ਼ਾਰ ਕਰੋੜ ਸੜਕਾਂ ਤੇ ਤੁਸੀਂ ਦੇਖ ਪਾ ਰਹੇ ਹੋ, ਇਹ ਸੜਕਾਂ ਤੇ ਲਾਇਆ ਹੋਇਆ। ਖਸਤਾ ਹਾਲਾਤ ਨੇ ਸੜਕਾਂ ਤੇ, ਗੱਡੀਆਂ ਝੂਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਜਿਹੜੇ ਸੜਕਾਂ ਤੇ ਜਾ ਰਹੇ ਨੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਨਾਕਾਮੀ ਅਤੇ ਉਹਨਾਂ ਦੇ ਕੰਮ ਦੇ ਉੱਤੇ ਜਿਹੜੇ ਕੀ ਹੈ ਤੱਪਾ ਦੱਬਾ ਜਿਹੜੇ ਕੀ ਆ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਕੀ ਆ ਸੜਕਾਂ ਦੇ ਖਸਤਾ ਹਾਲਾਤ ਹੋਏ ਪਏ ਨੇ। ਰਾਹੋਂ ਰੋਡ ਗੱਲ ਕਰੀਏ, ਢੰਡਾਰੀ ਕਲਾ ਗੱਲ ਕਰੀਏ, ਸ਼ੇਰਪੁਰ ਗੱਲ ਕਰੀਏ, ਆ ਹੋਰ ਵੀ ਜਿਹੜੇ ਲੁਧਿਆਣੇ ਦੇ ਵਿੱਚ ਹੈਗੇ ਨੇ ਜਗ੍ਹਾਵਾਂ, ਉੱਥੇ ਗੱਲ ਕਰੀਏ, ਕਿਸ ਤਰ੍ਹਾਂ ਜਿਹੜੀ ਕੀ ਹੈ ਝੂਲਦੀਆਂ ਹੋਈਆਂ ਗੱਡੀਆਂ ਜਿਹੜੀ ਕੀ ਆ ਨਜ਼ਰ ਆਉਂਦੀਆਂ ਦਿਖਾਈ ਦੇ ਰਹੀਆਂ। ਡੇਢ ਡੇਢ ਫੁੱਟ ਦੇ ਜਿਹੜੇ ਕੀ ਆ ਖੱਡੇ ਸੜਕਾਂ ਦੇ ਉੱਤੇ ਪੈ ਚੁੱਕੇ ਨੇ, ਪਰ ਕੋਈ ਵੀ ਪ੍ਰਸ਼ਾਸਨ ਨੂੰ ਸਿਰ ਤੇ ਜੂੰ ਨਹੀਂ ਖਿਸਕਦੀ ਪਈ। ਗੱਲਬਾਤ ਕਰਦੇ ਹਾਂ ਆਖਿਰ ਆਖਿਰਕਾਰ ਕਿਉਂ ਨਹੀਂ ਇੱਥੇ ਕੰਮ ਹੋ ਰਿਹਾ। ਇੱਥੇ ਮੇਰੇ ਨਾਲ ਹੁਣ ਸੀਨੀਅਰ ਡਿਪਟੀ ਮੇਅਰ ਰਾਕੇਸ਼ ਪ੍ਰਾਸ਼ਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਟਾਈਮ ਸੀਨੀਅਰ ਡਿਪਟੀ ਮੇਅਰ ਜੁੜ ਚੁੱਕੇ ਨੇ ਰਾਕੇਸ਼ ਪ੍ਰਾਸ਼ਰ ਜੀ। ਪ੍ਰਾਸ਼ਰ ਸਾਹਿਬ, ਸਰਕਾਰ ਦੇ ਵੱਲੋਂ ਇੱਕ ਹਜ਼ਾਰ ਕਰੋੜ ਦਾ ਟੈਂਡਰ ਕਾਰਪੋਰੇਸ਼ਨ ਦਿੱਤਾ ਗਿਆ ਵਾ। ਸੜਕਾਂ ਦੇ ਹਾਲਾਤ ਜੇਕਰ ਗੱਲ ਕਰੀਏ, ਸੜਕਾਂ ਦੇ ਹਾਲਾਤ ਬੜੇ ਖਸਤਾ ਹੋਏ ਪਏ ਨੇ। ਤਿੰਨ ਦਿਨ ਦੀ ਬਰਸਾਤ ਦੇ ਨਾਲ ਸੜਕਾਂ ਦੇ ਉੱਤੇ ਟੋਏ ਟੱਬੇ ਅਤੇ ਬਜ਼ੁਰਗ ਮਹਿਲਾ ਜਿਹੜੀ ਕਿ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿੱਥੇ ਸੁੱਤੀ ਹੋਈ ਕਾਰਪੋਰੇਸ਼ਨ?
ਕਾਰਪੋਰੇਸ਼ਨ ਜਾਗਦੀ ਹੈ, ਸਿਰਫ ਬਾਰਿਸ਼ਾਂ ਸਾਥ ਨਹੀਂ ਦੇ ਰਹੀਆਂ। ਬਾਰਿਸ਼ਾਂ ਕੰਟੀਨਿਊ ਹੋ ਗਈਆਂ। ਜੇ ਤਾਂ ਵਿੱਚ ਵਿੱਚ ਹਟ ਜਾਵੇ ਬਾਰਿਸ਼, ਫੇਰ ਤਾਂ ਟੋਏ ਭਰੇ ਜਾਣ, ਨਾ ਨਵੇਂ ਬਣਨ, ਲੇਕਿਨ ਰਿਪੇਅਰ ਤਾਂ ਹੋ ਜਾਵੇ, ਕੁਛ ਤਾਂ ਹੋ ਜਾਵੇ। ਕੰਟੀਨਿਊ ਮੀਂਹ ਨੇ ਹਟਿਆ ਨਹੀਂ। ਅੱਜ ਧੁੱਪ ਨਿਕਲੀ ਆ, ਤੁਹਾਨੂੰ ਸ਼ਹਿਰ 'ਚ ਕਾਫੀ ਥਾਂ 'ਤੇ ਪੈਚ ਵਰਕ ਨਜ਼ਰ ਆਉਣਗੇ ਅੱਜ ਤੁਹਾਨੂੰ ਲੱਗਦੇ। ਇਸ ਰੋਡ ਲਈ ਵੀ ਦੋ ਗੱਡੀਆਂ ਪਾਸ ਹੋਈਆਂ ਹੋਈਆਂ। ਕੱਲ੍ਹ ਜੇ ਐਂ ਧੁੱਪ ਰਹੀ, ਤੁਹਾਨੂੰ ਇਸ ਰੋਡ 'ਤੇ ਵੀ ਕੋਈ ਟੋਇਆ ਟਿੱਬਾ ਨਜ਼ਰ ਨਹੀਂ ਆਊਗਾ। ਆਹ ਸਟੇਸ਼ਨ ਲਿਆ ਹੋਇਆ ਜਗਰਾਉਂ ਪੁਲ ਤੋਂ ਘੰਟਾ ਘਰ ਤੱਕ, ਇਹ ਜੀ ਸਪੈਸ਼ਲ ਲਿਆ ਹੋਇਆ।
ਪ੍ਰਸ਼ਾ ਸਾਹਿਬ, ਜੇਕਰ ਗੱਲ ਕਰੀਏ ਪੂਰੀ ਲੁਧਿਆਣਾ ਦੀ, I T road ਦੀ ਗੱਲ ਕਰੀਏ, ਸ਼ੇਰਪੁਰ ਦੀ ਗੱਲ ਕਰੀਏ, ਬਾਈਪਾਸ ਦੀ ਗੱਲ ਕਰੀਏ, ਇਹ ਜਗਰਾਉਂ ਪੁਲ ਦੀ ਹੀ ਗੱਲ ਕਰ ਲੈਂਦੇ ਆ, ਸ਼ੇਰਪੁਰ ਦੀ ਗੱਲ ਕਰੀਏ, ਹੋਰ ਇੰਨੇ ਸਥਾਨਾਂ ਦੇ ਉੱਤੇ ਕਾਫੀ ਬਹੁਤ ਵੱਡੇ ਖੱਡੇ ਹੋਏ ਹੋਏ ਨੇ। ਤੁਹਾਨੂੰ ਯਾਦ ਹੋਏਗਾ ਕਿ ਧਰਮਪੁਰੇ ਦੇ ਵਿੱਚ ਪੂਰੀ ਗੜੀ ਦੇ ਵਿੱਚ ਹੀ ਪਾੜ ਪੈ ਗਿਆ ਸੀਗਾ।
ਕਿਹੜੀ ਚੀਜ਼ ਕੁਦਰਤ ਨਾਲ ਆਪਾਂ ਲੜ ਨਹੀਂ ਸਕਦੇ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਇਹ ਬਾਰਿਸ਼ਾਂ ਕਰਕੇ ਜ਼ਿਆਦਾ ਬਾਰਿਸ਼ ਪਈ ਹੈ, ਇਸ ਕਰਕੇ ਮੰਨ ਲਓ ਵੀ ਕੋਈ ਟੋਆ ਟਿੱਬਾ ਛੋਟਾ ਜਿਹਾ, ਉਹ ਬਾਰਿਸ਼ ਨੇ ਦੁੱਗਣਾ ਤਿੱਗਣਾ ਕਰ ਦੇਣਾ। ਇਸੇ ਤਰ੍ਹਾਂ ਸਾਰਾ ਮਤਲਬ ਬਾਰਿਸ਼ਾਂ ਕਰਕੇ ਹੀ ਕਿਹੜਾ ਟੋਆ ਛੋਟਾ ਜਿਹਾ ਸੀ ਵੱਡਾ ਹੋ ਗਿਆ, ਕਿਹੜਾ ਵੱਡਾ ਸੀ ਉਸ ਤੋਂ ਵੱਡੇ ਹੋ ਗਏ, ਅਤੇ ਰਿਪੇਅਰ ਦਾ ਟਾਈਮ ਨਹੀਂ ਮਿਲ ਰਿਹਾ। ਹੁਣ ਅੱਜ ਧੁੱਪ ਨਿਕਲੀ ਹੈ, ਕੱਲ੍ਹ ਵੀ ਨਿਕਲ ਆਵੇ, ਕਾਫੀ ਸ਼ਹਿਰ 'ਚ ਤੁਹਾਨੂੰ ਪੈਚ ਵਰਕ ਨਜ਼ਰ ਆਜੂਗਾ ਅਤੇ ਬਾਰਿਸ਼ਾਂ ਹਟਦੇ ਸਾਰੇ ਹੀ ਕਿਹੜੇ ਕੰਮ ਪਾਸ ਹੋਏ ਹੋਏ ਆ, ਉਹ ਸੜਕਾਂ ਤੁਹਾਨੂੰ ਨਵੀਆਂ ਬਣਦੀਆਂ ਨਜ਼ਰ ਆਉਣਗੀਆਂ।
ਅੱਛਾ ਪ੍ਰਸ਼ਾ ਪ- ਪ੍ਰਸ਼ਾ ਸਾਹਿਬ, ਜਿਹੜੇ ਸਰਕਾਰ ਦੇ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ ਅਧਿਕਾਰੀਆਂ ਨੂੰ, ਜੇਈ ਨੂੰ, ਐਸਡੀਓ ਬਣਾਏ ਗਏ ਨੇ, ਵੱਡੇ ਵੱਡੇ ਅਧਿਕਾਰੀ ਬਣਾਏ ਗਏ ਨੇ, ਉਹਨਾਂ ਉਹ ਉਹ ਕੀ ਚੈਕਿੰਗ ਵਗੈਰਾ ਕਰਦੇ ਨੇ? ਤੁਹਾਡੇ ਧਿਆਨ 'ਚ ਹੈਗੇ ਆ ਪੂਰੇ ਮਾਮਲੇ?
ਨਹੀਂ, ਆਹ ਦੇਖੋ ਜੀ ਖੜ੍ਹੇ ਆ, ਕਿੰਨਾ ਕੁ ਟਾਈਮ ਲਿਆ। ਸ਼ਮਸ਼ਾਨ ਘਾਟ ਗਊਸ਼ਾਲਾ ਤੋਂ ਮੈਂ ਤੁਰਿਆ ਵਾਂ, ਇਹ ਮੇਰਾ ਟੈਲੀਫੋਨ 'ਤੇ ਗੱਲ ਹੋਈ ਆ, ਮੇਰੇ ਆਂਦੇ ਖੜ੍ਹੇ ਆ ਅਫਸਰ। ਐ ਨਹੀਂ ਵੀ ਅਫਸਰ ਕੰਮ ਨਹੀਂ ਕਰਦੇ, ਕੁਦਰਤ ਵੱਲੋਂ ਹੋ ਗਿਆ ਕਿ ਪਾਣੀ ਉਧਰੋਂ ਸਾਰਾ ਕੰਧ ਲੀਕ ਹੋ ਗਈ, ਸਾਰਾ ਪਾਣੀ ਇੱਧਰ ਆ ਗਿਆ, ਇਸ ਕਰਕੇ ਧੱਸ ਗਈ।
ਪ੍ਰਸ਼ਾ ਸਾਹਿਬ, ਤੁਸੀਂ ਵੀ ਅ, ਗੱਡੀ 'ਚ ਬਹਿ ਕੇ ਆਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਸੜਕ ਤੇ? ਆਰਾਮ ਨਾਲ ਆਏ ਹੋ ਜਾਂ ਖੱਡਿਆਂ ਦੇ ਨਾਲ ਚੱਲ ਅ, ਰਗੜ ਰਗੜ ਕੇ ਆਏ ਹੋ, ਰੋਲ ਮੋਲ ਕੇ ਆਏ ਹੋ?
ਮੈਂ ਵੀ ਇਨਸਾਨ ਮੈਂ ਵੀ ਇਨਸਾਨ ਹਾਂ, ਜਿਵੇਂ ਬਾਕੀ ਆਉਂਦੇ ਆ ਉਵੇਂ ਮੈਂ ਨਾ, ਮੈਨੂੰ ਕੋਈ ਵੀ ਆਈ ਪੀ ਉਹ ਤਾਂ ਹੈਗਾ ਹੀ ਹੈ ਜੀ।
ਹੂੰ ਮਹਿਸੂਸ ਹੋਏ ਖੱਡੇ ਵੱਡੇ?
ਮੈਂ ਇਸ ਗੱਲ ਤੋਂ ਡਰਾਈ ਥੋੜ੍ਹਾ ਕਰਦਾ ਵਾਂ, ਮੈਂ ਇਸ ਗੱਲ ਤੋਂ ਨਹੀਂ ਮੁੱਕਰਦਾ ਵੀ ਸ਼ਹਿਰ ਦਾ ਮਾੜਾ ਹਾਲ ਆ। ਮੈਂ ਕਹਿੰਦਾ ਮਾੜਾ ਹਾਲ ਆ, ਲੇਕਿਨ ਸਾਨੂੰ ਇੱਕ ਦੋ ਦਿਨ ਮਿਲ ਜਾਣ, ਧੁੱਪ ਨਿਕਲ ਆਵੇ, ਤੁਹਾਨੂੰ ਕਾਫੀ ਰਾਹਤ ਮਿਲਦੀ ਨਜ਼ਰ ਆਊਗੀ। ਅਸੀਂ ਅਫਸਰਾਂ ਅਫਸਰਾਂ ਨੂੰ ਆਰਡਰ ਦਿੱਤਾ ਹੋਇਆ, ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋ ਗਈ ਹੋਈ ਹੈ, ਉਹਨਾਂ ਨੇ ਕਿਹਾ ਹੋਇਆ ਪਲਾਨ ਚੱਲਣ ਲੱਗਿਆ, ਉਹ ਸਾਰਾ ਰਿਪੇਅਰਾਂ ਨਜ਼ਰ ਆਉਣਗੇ।
ਵਾਤਾਵਰਨ ਟੋਟਲ Ludhiana ਦੀ ਕਿੰਨੀਆਂ ਕੁ ਸੜਕਾਂ ਜਿਹੜੀਆਂ ਖਰਾਬ ਨੇ ਤੇ ਕਿੰਨੇ ਕੁ ਲਿਸਟ ਵਿੱਚ ਸਹੀ ਹੋਣ ਵਾਲੀਆਂ ਨੇ?
ਤੁਸੀਂ ਇਹ ਮੰਨ ਕੇ ਚੱਲੋ ਜੀ ਪੰਜਾਹ ਪਰਸੈਂਟ ਤਾਂ ਖਰਾਬ ਹੈਗੀ ਹੈ, ਠੀਕ ਹੈ। ਕਿਹੜੀਆਂ ਬਣੀਆਂ ਹੋਈਆਂ ਨਵੀਆਂ ਉਹ ਵਾਲੇ ਬਚੀਆਂ ਹੋਈਆਂ, ਠੀਕ ਹੈ। ਜਿਹੜੀਆਂ ਪੁਰਾਣੀਆਂ ਵਾ ਉਹਦੇ ਟੋਏ ਕਿਹੜੇ ਛੋਟੇ ਛੋਟੇ ਸੀ ਵੱਡੇ ਹੋ ਗਏ।
ਪ੍ਰਸ਼ਾ ਸਾਹਿਬ, ਰਾਹੋਂ ਰੋਡ ਦਾ ਕੀ ਹਾਲ ਆ? ਕਹਿ ਰਹੇ ਕਿ ਸਾਡੀ ਉਮਰਾਂ ਲੰਘ ਗਈਆਂ ਪਰ ਰੋਡ ਨਹੀਂ ਬਣੀ।
ਰਾਮ ਰੋਡ ਮੈਂ ਹਲੇ ਗਿਆ ਨਹੀਂ, ਮੈਂ ਚੈੱਕ ਕਰਿਆ ਨਾ ਜੀ। ਤੇ ਹਮਣਾ ਰੋਡ ਤੇ ਅਸੀਂ ਸਪੈਸ਼ਲ ਪੀ ਡਬਲਯੂ ਡੀ ਵਾਲਿਆਂ ਨੂੰ ਕਿਹਾ ਵਾ, ਉੱਥੇ ਸਾਸਾਂ ਘਰ ਦੇ ਬਾਹਰ ਕਾਫੀ ਕਾਰਪੋਰੇਸ਼ਨ ਦੇ ਅੰਡਰ ਨਹੀਂ ਹੈਗੀ, ਪਰ ਅਸੀਂ ਉੱਥੋਂ ਨਿਕਲੇ ਇੱਕ ਦਿਨ, ਮੈਂ ਤੇ ਮੇਅਰ ਸਾਹਿਬ, ਅਸੀਂ ਦੋਨਾਂ ਨੇ ਜਦੇ ਹੀ ਉਹਨਾਂ ਨੂੰ ਕਿਹਾ ਪੀ ਡਬਲਯੂ ਡੀ ਵੀ ਇਹ ਸੜਕ ਹੁਣ ਮਿੱਟੀ ਪਾ ਕੇ ਰਿਪੇਅਰ ਰਪੂਰ, ਮਤਲਬ ਲਾਂਘਾ ਸਹੀ ਹੋ ਗਿਆ।
ਤੁਸੀਂ ਰਾਜਾ ਹੋ ਲੁਧਿਆਣੇ ਦੇ, ਪ੍ਰਜਾ ਦਾ ਧਿਆਨ ਰੱਖੋਗੇ ਹੁਣ?
ਅਸੀਂ ਤਾਂ ਰੱਖਿਆ ਜੀ, ਤੀਹ ਸਾਲ ਹੋ ਗਏ ਮੈਨੂੰ ਤਾਂ ਕਾਰਪੋਰੇਸ਼ਨ 'ਚ, ਛੇਵੀਂ ਵਾਰ ਕੌਂਸਲਰ ਜਿੱਤਿਆ ਮੈਂ, ਤੇ ਮੈਨੂੰ ਤਾਂ ਲੋਕਾਂ ਦੇ ਦਿਲ ਕਿਹੜਾ ਵੀ ਦਰਦ ਆ ਜਾਂ ਤਕਲੀਫ ਆ, ਮੈਨੂੰ ਸਭ ਪਤਾ, ਕਿਉਂਕਿ ਮੈਂ ਪਬਲਿਕ 'ਚ ਹੀ ਰਹਿੰਦਾ। ਇਸ ਕਰਕੇ ਮੈਨੂੰ ਕੋਈ ਵੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਪ੍ਰੋਬਲਮ ਮਿੰਟ 'ਚ ਅਗਲਾ ਟੈਲੀਫੋਨ 'ਤੇ ਦੱਸ ਦਿੰਦਾ। ਇਸ ਕਰਕੇ ਮੈਂ ਉਸੇ ਜਿਵੇਂ ਹੁਣ ਮੌਕੇ 'ਤੇ ਆਹ ਆਹ ਦੇਖੋ ਜੀ, ਆਹ ਕੁਰਸੀ ਮੰਗਾ ਲਈ, ਮੈਂ ਬੈਠਣ ਲੱਗਿਆ ਕੁਰਸੀ 'ਤੇ, ਤੇ ਕਰਾ ਕੇ ਜਾਊਂਗਾ, ਮੈਂ ਪਹਿਲਾਂ ਨਹੀਂ ਜਾਂਦਾ ਕਿਤੇ।
ਜਿੰਨੀ ਤੋਂ ਜਲਦੀ ਹੈ ਪੈਚ ਵਰਕ ਹੋ ਜਾਣਗੇ ਸਾਰੇ ਆ, ਸੜਕਾਂ ਨਵੀਆਂ ਬਣ ਜਾਣਗੀਆਂ। ਬਿਲਕੁਲ, ਇਹ ਸਾਡੇ ਨਾਲ ਸੀਗੇ ਸੀਨੀਅਰ ਡਿਪਟੀ ਰਾਕੇਸ਼ ਪ੍ਰਾਸ਼ਰ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ Ludhiana ਦਾ ਜਿਹੜਾ ਨੁਹਾਰ ਆ ਦੁਬਾਰਾ ਲੈ ਕੇ ਆਵਾਂਗਾ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਾਗਦਾ ਪਿਆ, ਪਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਹੋਇਆ ਨਜ਼ਰ ਆ ਰਿਹਾ ਵਾ। ਅਹ ਗੱਲਬਾਤ ਵੀ ਕਰ ਲੈਂਦੇ ਆ ਕਈ ਜਣਾ। ਅੱਛਾ, ਸੜਕ ਸੜਕ ਕੈਸੀ ਹੈ?
सर, देखने में तो बहुत ख़राब है, चलने में भी ख़राब है, चलने में भी ख़राब है।
ਹੈਂ, ਖਰਾਬ ਹੈ?
हाँ जी।
ਅੱਛਾ, ਤੋ ਬਿਲਕੁਲ ਅ, ਲੋਕਾਂ ਵੱਲੋਂ ਕਿਹਾ ਜਾ ਰਿਹਾ ਸੜਕ ਚੱਲਣ ਦੇ ਵਿੱਚ ਬਹੁਤ ਖਰਾਬ ਹੈ। ਅੱਛਾ, ਕਿੱਦਾਂ ਦੀ ਹੈ ਸੜਕ? ਸੜਕ
ਸੜਕ ਤਾਂ ਬੇਕਾਰ ਆ ਜੀ।
ਬੇਕਾਰ ਹੈ। ਅੱਛਾ, ਬਿਲਕੁਲ ਬੇਕਾਰ ਸੜਕ ਕਹੀ ਜਾ ਰਹੀ ਹੈ। ਆ ਸੜਕ ਕਿੱਦਾਂ ਹੈ? ਸੜਕ ਸੜਕ ਕਿਸ ਤਰ੍ਹਾਂ ਦੀ ਹੈ?
ਸੜਕ ਬਹੁਤ ਬੁਰਾ ਹਾਲ ਹੈ ਜੀ ਉਰੇ ਦਾ।
ਅੱਛਾ, ਉਹ ਕਹਿ ਰਹੇ ਕਿ ਸੜਕ ਬਹੁਤ ਸੋਹਣੀ ਹੈ।
ਕੋਈ ਸੋਹਣੀ ਨਹੀਂ, ਸਭ ਤੋਂ ਗੰਦੀਆਂ ਸੜਕਾਂ ਨੇ ਭਾਜੀ।
ਡਿਪਟੀ ਸਾਹਿਬ ਆਏ ਇੱਥੇ ਸੀਨੀਅਰ।
ਕੋਈ ਆ ਤੁਹਾਡੇ ਸਾਹਮਣੇ ਦੇਖ ਲਓ ਭਾਜੀ, ਕੀ ਰੋਡ ਦਾ ਹਾਲ ਹੈ ਭਾਜੀ।
ਅੱਛਾ,
ਸਾਰੀ ਸੜਕਾਂ ਖਰਾਬ ਨੇ ਭਾਜੀ, ਸਾਰੇ ਪਾਸੇ ਆਹੀ ਹਾਲ ਹੈ।
ਬਿਲਕੁਲ ਇਹ ਹਾਲ ਮਾੜੇ ਨੇ। ਸੜਕ ਕਿੱਦਾਂ ਭਾਜੀ? ਸੜਕ
ਸੜਕ ਦਾ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬੁਰਾ, ਬਹੁਤ ਬੁਰਾ ਹਾਲ।
ਬੁਰਾ ਹਾਲ ਹੈ। ਬਿਲਕੁਲ, ਸੜਕ ਕਿਸ ਤਰ੍ਹਾਂ ਦੀ ਹੈ? ਕਿਸ ਤਰ੍ਹਾਂ ਸਵਾਰੀਆਂ ਡੋਲਮੋਲ ਰਹੀਆਂ ਨੇ?
ਉਹ ਭਰਾਵਾ, ਗੱਡੀਆਂ ਪਲਟ ਜਾਂਦੀਆਂ ਤੇ ਮਿੰਟ ਲਾਉਂਦੇ ਆ।
ਸੋਹਣੀਆਂ ਬਣੀਆਂ ਹੋਈਆਂ ਸੜਕਾਂ, ਬਹੁਤ ਵਧੀਆ ਬਣੀਆਂ ਬੇਟਾ।
ਹਾਂਜੀ, ਅੱਛਾ, ਸੜਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖ ਪਾ ਰਹੇ ਹੋ, ਲੋਕਾਂ ਦੇ ਸੁਝਾਅ ਅਸੀਂ ਸੁਣ ਰਹੇ ਹਾਂ। ਅੱਛਾ, ਸੜਕਾਂ ਕਿੱਦਾਂ ਦੀਆਂ ਨੇ?
ਹਾਂਜੀ ਵੀਰੇ।
ਸੜਕ ਕਿਸ ਤਰ੍ਹਾਂ ਦੀ ਲੱਗ ਰਹੀ ਹੈ? ਸਮਾਰਟ ਸਿਟੀ ਕਿਸ ਤਰ੍ਹਾਂ ਦੀ ਹੈ?
ਸੜਕ ਵੀਰੇ ਖਰਾਬ ਹੀ ਹੈ ਵੀਰੇ ਸੜਕ ਤਾਂ।
ਅੱਛਾ, ਮਜ਼ਾ ਆ ਰਿਹਾ ਹੈ ਚ- ਚਲਾਉਣ ਚ?
ਹਾਂ ਵੀਰੇ, ਮਜ਼ਾ ਕਿੱਥੇ ਵੀਰੇ, ਡੱਗ ਡੱਗ ਗੱਡੀਆਂ।
ਹੈਂ, ਝੂਲੇ ਝੂਲ ਰਹੇ ਹੈ।
ਝੂਲ ਰਹੇ ਹੈ, ਝੂਲ ਰਹੇ ਹੈ।
ਬਿਲਕੁਲ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਝੂਲੇ ਝੂਲਦੇ ਪਏ ਹਾਂ ਅਸੀਂ। ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਅ, ਝੂਲੇ ਝੂਲਦੇ ਹੋਏ ਲੋਕ ਨਜ਼ਰ ਆ ਰਹੇ ਨੇ, ਗੱਡੀਆਂ ਜਿਹੜੀਆਂ ਖੱਡਿਆਂ ਦੇ ਵਿੱਚ ਵੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪ੍ਰਸ਼ਾਸਨ ਸੁੱਤਾ ਹੋਇਆ ਨਜ਼ਰ ਆ ਰਿਹਾ ਵਾ। ਹਾਲਾਂਕਿ ਸਵੇਰ ਜ਼ਰੂਰ ਹੈ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਨਜ਼ਰ ਆ ਰਿਹਾ ਵਾ। Ludhiana ਸ਼ਹਿਰ ਦੇ ਇੰਨੇ ਮਾੜੇ ਹਾਲਾਤ, ਇੰਨੇ ਖਸਤਾ ਹਾਲਾਤ, ਹਾਂਜੀ, ਕੀ ਕਹਿ ਰਹੇ?
ਟੋਏ ਬਣਵਾ ਦਿਓ, ਦੇਖੋ ਕਿੱਡੇ ਵੱਡੇ ਵੱਡੇ ਟੋਏ ਹੋ ਗਏ ਆ।
ਉਹ ਪ੍ਰਸ਼ਾਸਨ ਨੂੰ ਕਹੋ ਤੁਸੀਂ ਮੜਿਆ
ਪਰ ਪ੍ਰਸ਼ਾਸਨ ਕੁਝ ਕਰਦੀ ਨਹੀਂ ਹੈ।
ਕੁਝ ਕਰਦਾ ਹੀ ਨਹੀਂ। ਬਿਲਕੁਲ, ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਦਾ ਕੁਝ ਕਰਦਾ ਹੀ ਨਹੀਂ ਪਿਆ, ਇਹ ਲੋਕਾਂ ਦਾ ਕਹਿਣਾ ਵਾ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਕੁ ਵੱਡੀ ਨਾਕਾਮੀ ਹੈ ਪ੍ਰਸ਼ਾਸਨ ਦੀ। ਆ ਕੁਝ ਲੋਕ ਨੇ। ਅੱਛਾ, ਸਵਾਲ ਇਹ ਹੈ ਕਿ ਮੇਅਰ ਸਾਹਿਬ ਵੱਲੋਂ ਕਿਹਾ ਜਾ ਰਿਹਾ ਤੇ ਕਾਰਪੋਰੇਸ਼ਨ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਡਿਵੈਲਪਮੈਂਟ ਬਹੁਤ ਹੋ ਰਹੀ ਹੈ। ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕੀ ਤੁਹਾਡੇ ਹਿਸਾਬ ਨਾਲ?
ਤੁਹਾਡੇ ਸ- ਦੇਖ ਲਓ ਡਿਵੈਲਪਮੈਂਟ ਜਿਹੜੀ ਹੈਗੀ ਹੈ, ਤੁਹਾਡੇ ਸਾਹਮਣੇ ਵੇ, ਤੁਹਾਡੇ ਸਾਹਮਣੇ ਡਿਵੈਲਪਮੈਂਟ, ਖੱਡੇ ਖੱਡੇ ਕਿਹੜੇ ਕਿਹੜੇ ਡਿਵੈਲਪਮੈਂਟ ਹੋਈ ਹੈ।
ਹਾਂ, ਕਿੰਨੇ ਵਾਰੀ ਹਾਦਸਾ ਹੋ ਚੁੱਕਾ?
ਰੋਜ਼ ਹੀ ਹਾਦਸਾ ਕੋਈ ਨਾ ਕੋਈ ਹੁੰਦਾ ਤੇ
ਰੋਜ਼ ਹੀ ਹੁੰਦਾ। ਕਿੰਨੇ ਵਾਰੀ ਗਾ- ਗਾਹਕਾਂ ਨੂੰ ਸੱਟਾਂ ਲੱਗਦੀਆਂ ਜਿਹੜੇ ਤੁਹਾਡੇ ਬਹਿ ਕੇ ਜਾਂਦੇ ਨੇ?
ਤੁਹਾਡੇ ਗਿਰ ਗਿਰ ਹੀ ਜਾਂਦਾ, ਖੱਡੇ ਖੁੱਡੇ, ਗੱਡੇ ਪਲਟੀ ਜਾਂਦੀਆਂ।
ਅੱਛਾ, ਕਹਿੰਦੇ ਇੱਕ ਹਜ਼ਾਰ ਕਰੋੜ ਦਾ ਬਜਟ ਪਾਸ ਕੀਤਾ ਗਿਆ ਵਾ ਲੁਧਿਆਣਾ ਸ਼ਹਿਰ ਦੇ ਵਾਸਤੇ। ਲ- ਲੱਗ ਰਿਹਾ ਇੱਕ ਹਜ਼ਾਰ ਰੁਪਏ ਸੜਕਾਂ ਤੇ?
ਢਿੱਡ ਭਰ ਗਏ ਉਹਨਾਂ ਦੇ, ਢਿੱਡ ਭਰ ਗਏ ਨੇ, ਭਰ ਗਏ ਇਹਨਾਂ ਦੇ ਢਿੱਡ।
ਹਾਂਜੀ, ਢਿੱਡ ਭਰ ਗਏ। ਉਹ ਕਿੱਦਾਂ ਭਰ ਗਏ ਜੀ? ਉਹ ਤਾਂ ਕਹਿੰਦੇ ਖਾਲੀ ਆ ਜੀ, ਸੜਕਾਂ ਤੇ ਲਾ ਰਹੇ।
ਉਹ ਸਭ ਕੋਈ ਲੱਗਦਾ ਨਹੀਂ ਪਿਆ, ਸਭ ਗੱਪ ਗੱਪ ਅੰਦਰ ਜਾ ਰਿਹਾ ਮਾਲ, ਕੋਈ ਨਹੀਂ ਲੱਗਦਾ ਪਿਆ।
ਅੱਛਾ,
ਆ ਤੁਹਾਡੇ ਸਾਹਮਣੇ ਹੀ ਆ ਟੋਏ, ਦੇਖੋ ਇੱਧਰ ਰੋਜ਼ ਟੈਂਪੂ ਪਲਟਦੇ। ਉਹ ਦੇਖੋ ਉੱਧਰ, ਉਹ ਮਾਰੋ ਖਾਂ ਕੈਮਰਾ ਉਹਦੇ ਪਰਲੇ ਪਾਸੇ, ਉਹ ਦੇਖੋ ਉੱਧਰ ਕਿੰਨਾ ਪਾਣੀ, ਕਿੰਨਾ ਮੱਛਰ ਹੈ।
ਉਹ ਦੇਖੋ, ਉਹ ਦੇਖੋ, ਤਸਵੀਰ ਦੇਖ ਸਕਦੇ ਹੋ।
ਉਹ ਵੇਖੋ, ਆਹ ਲਾਈਵ ਦਿਖਾਓ, ਲਾਈਵ ਦਿਖਾਓ ਉੱਥੇ ਜਾ ਕੇ, ਆ ਦੇਖੋ ਉੱਥੇ ਜਾ ਕੇ, ਆ ਆਇਓ ਦੇਖਣ, ਆ ਟੈਂਪੂ ਵੇਖੋ, ਆ ਟੈਂਪੂ ਫਸਿਆ।
ਹਾਂ, ਉਹ ਦੇਖੋ ਆ ਟੈਂਪੂ, ਟੈਂਪੂ ਜਿਹੜਾ ਫਸ ਚੁੱਕਾ ਹੈ।
ਰੋਜ਼ ਇੱਕ ਦੋ ਬੰਦੇ ਇੱਥੇ ਪਲਟਦੇ ਨੇ, ਇੱਥੇ ਰੋਜ਼ ਬੰਦੇ ਪਲਟਦੇ ਨੇ।
ਹਾਂ,
ਸਾਰਿਆਂ ਨੂੰ ਕਿਸੇ ਨੂੰ ਕਿਹਾ, ਕੋਈ ਨਹੀਂ ਪਾਉਂਦਾ ਮਿੱਟੀ, ਕੋਈ ਕੁਛ, ਕੋਈ ਰਿਪੇਅਰ ਨਹੀਂ ਕਰਦਾ ਪਿਆ। ਹੋਟਲ ਸਾਹਮਣੇ ਚੱਲਦਾ, ਹੋਟਲ ਚੱਲਦਾ ਪਿਆ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ, ਸਭ ਮਾਲ ਆਪਣੇ ਅੰਦਰ ਜਾ ਰਿਹਾ। ਬੰਦੇ ਸੜਕਾਂ ਬਣਦੀਆਂ ਪਈਆਂ ਅਲੱਗ-ਅਲੱਗ ਆਪਣੀਆਂ ਬਣਦੀਆਂ ਪਈਆਂ, ਕੋਈ ਕੁਛ ਨਹੀਂ। ਆਹ ਦੇਖ ਲਓ ਇੱਧਰ ਕਿੰਨਾ ਗੰਦ ਹੈਗਾ, ਕੋਈ ਕੋਈ ਡੀ ਕੋਈ ਡੀਡੀਟੀ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਭ ਕੁਛ ਆਪਣਾ ਹੀ ਅੰਦਰ ਹੈ।
ਹੂੰ ਹੂੰ ਕਹਿੰਦੇ
ਤੁਹਾਡੇ ਸਾਹਮਣੇ ਦੇਖੋ ਕੋਈ ਸੜਕ ਬਣਦੀ ਪਈ, ਉਹ ਦੇਖੋ ਉੱਧਰ ਨਾਕਾ ਲੱਗਿਆ ਪੁਲਿਸ ਵਾਲਿਆਂ ਦਾ, ਟੋਏ ਗਿੱਠ ਗਿੱਠ ਟੋਏ ਨੇ ਉੱਥੇ, ਕੀ ਹੈ?
ਹੂੰ ਕਿੰਨੇ ਕਿੰਨੇ ਫੁੱਟ ਟੋਏ ਨੇ ਉੱਥੇ?
ਕੁਛ ਨਹੀਂ। ਘੱਟੋ ਘੱਟ ਡੇਢ ਡੇਢ ਫੁੱਟ ਪ- ਟੋਇਆ ਹੈਗਾ, ਠੀਕ ਹੈ ਨਾ?
ਅੱਛਾ, ਤੁਸੀਂ ਲੰਘਦੇ ਹੋ ਤਾਂ ਕਿੱਦਾਂ ਮਹਿਸੂਸ ਹੁੰਦਾ
ਗੱਡੀ ਪਲਟਦੀਆਂ ਨੇ ਰੋਜ਼ ਡੇਲੀ, ਇੱਕ ਦੋ ਗੱਡੀਆਂ ਪਲਟਦੀਆਂ।
ਸਰੀਰ ਦਾ, ਸਰੀਰ ਕਿਸ ਤਰ੍ਹਾਂ ਮਹਿਸੂਸ?
ਮੈਂ ਕਹਿੰਦਾ ਇੱਕ ਲੇਡੀਜ਼ ਦੀ ਲੱਤ ਟੁੱਟੀ, ਉਹ ਸਗੋਂ ਹੋਰ ਹਿੱਲ ਗਈ ਉਹਦੀ, ਦੁਬਾਰਾ ਫਿਰ ਸੀਐਮਸੀ ਐਡਮਿਟ ਹੈਗੀ ਹੈ।
ਅੱਛਾ, ਇਹ ਇਹ ਰੋਜ਼ ਹਾਦਸੇ ਹੁੰਦੇ, ਇਹ ਪਹਿਲੀ ਵਾਰੀ ਹੈ?
ਹਾਂ, ਰੋ- ਰੋਜ਼ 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 ਬਿਨ ਨਾਗਾ, ਬਿਨ ਨਾਗਾ ਰੋਜ਼।
ਆਮ ਆਦਮੀ ਪਾਰਟੀ ਹੈ।
ਆਮ ਆਮ ਪਾਰਟੀ ਹੈ, ਲੇਕਿਨ ਕੁਛ ਨਹੀਂ ਬਣਦਾ ਪਿਆ ਉਹਨਾਂ ਦਾ, ਕੁਛ ਨਹੀਂ।
ਹੂੰ ਉਹ ਬਿਲਕੁਲ। ਅ, ਸੜਕ ਕਿਸ ਤਰ੍ਹਾਂ ਦੀ ਹੈ ਜੀ?
ਬਹੁਤ ਕੰਡੀਸ਼ਨ ਖਰਾਬ ਹੈ, ਬਹੁਤ ਜ਼ਿਆਦਾ।
ਚੰਗੀ ਚ- ਚੰਗੀ ਹੈ?
ਨਹੀਂ ਨਹੀਂ, ਬਹੁਤ ਖਰਾਬ ਹੈ, ਬਹੁਤ।
ਅੱਛਾ, ਬਹੁਤ ਖਰਾਬ ਹੈ। ਕਿਸ ਤਰ੍ਹਾਂ ਲੱਗ ਰਿਹਾ, ਝੂਟੇ ਲੱਗ ਰਹੇ ਆ?
ਹਾਂ, ਲੱਗ ਰਿਹਾ, ਲੱਗ ਰਿਹਾ, ਲੱਗ।
ਬਿਲਕੁਲ ਝੂਟੇ। ਹਾਂਜੀ,
ਸੜਕਾਂ ਦਾ ਬਹੁਤ ਬੁਰਾ ਹਾਲ ਆ ਭਾਜੀ, ਇੰਨੀਆਂ ਟੁੱਟੀਆਂ ਪੁੱਛੋ ਕੁਛ ਨਾ, ਕੋਈ ਆ ਕੇ ਸੁਣਵਾਈ ਨਹੀਂ ਕਰਦਾ ਇੱਥੇ।
ਅੱਛਾ ਅੱਛਾ, ਤੁਸੀਂ ਗਏ ਹੋ ਕਾਰਪੋਰੇਸ਼ਨ, ਸ਼ਿਕਾਇਤ ਦਿੱਤੀ? ਕੋਈ
ਉਹ ਬੜੇ ਬੰਦੇ ਨੇ ਕੀਤੀ, ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ।
ਉਹ ਦੇਖੋ ਟੋਇਆ ਕਿੱਡਾ ਵੱਡਾ ਪੈ ਗਿਆ, ਥੱਲੇ ਸੜਕ ਹੀ ਹੈ ਨਹੀਂ, ਥੱਲੇ ਸੜਕ ਹੀ ਹੈ ਨਹੀਂ।
ਹਾਂ ਹੂੰ ਹਾਂ,
ਆ ਗੱਡੀ ਢਾਈ ਲੱਖ ਦੀ ਪੈਂਦੀ ਹੈ ਤੇ ਕਿੱਥੇ ਸੜਕ ਤੇ ਚਲਾਈਏ ਬੋਲੋ? ਇੱਥੇ ਪੁਲਿਸ ਵਾਲੇ ਨਹੀਂ ਖੜਾ ਦਿੰਦੇ।
ਮਿੱਟੀ ਪੈ ਗਈ ਹੋਣੀ ਢਾਈ ਲੱਖ ਰੁਪਏ ਦੀ।
ਹਾਂ, ਆਹ ਦੇ ਕਿੱਡਾ ਟੋਇਆ, ਸਾਰੀ ਸੜਕ ਪੱਟੀ ਪਈ ਹੈ।
ਹਾਂਜੀ,
ਘੱਟੋ ਘੱਟ ਪੰਜ ਸੌ ਪੰਜ ਸੌ ਆਪਣਾ ਇੱਕ ਟੋ- ਟੋਏ ਹੈਗੇ ਇੱਥੇ।
ਅੱਛਾ,
ਕੋਈ ਵੀ ਰਾਹ ਸਹੀ ਨਹੀਂ ਵੀਰੇ, ਆਪਾਂ ਬਹੁਤ ਪਰੇਸ਼ਾਨ ਹੋ ਗਏ। ਜਿੰਨੇ ਆਟੋ ਵਾਲੇ, ਕਿਸੇ ਦੀ ਗੱਡੀ ਪਲਟੀ ਹੋ ਗਈ, ਕਿਸੇ ਦਾ ਕੁਛ ਹੋ ਗਿਆ। ਪਰਸੋਂ ਵੀਰੇ ਮੇਰੀ ਗੱਡੀ ਪਲਟੀ ਹੋ ਗਈ ਸੀਗੀ। ਤੇ ਵੀਰੇ ਤੇਰਾ ਪ੍ਰਸ਼ਾਸਨ ਕੁਛ ਨਹੀਂ ਕਰਦਾ ਵੀਰੇ। ਹਾਂ, ਆਮ ਆਦਮੀ।
ਹਾਂਜੀ,
ਇਹ ਜ਼ੀਰੋ ਪਾਰਟੀ ਆ ਇਹ, ਜਮਾਂ ਹੀ ਬੇਕਾਰ।
ਜ਼ੀਰੋ। ਇਹ ਤਾਂ ਕਹਿੰਦੇ ਹੀਰੋ ਹੈ,
ਉਹ ਟੱਟੇ ਭੂਣ ਦੇ ਹੀਰੋ ਆ ਯਾਰ, ਕੀ ਦੱਸੀਏ ਤੈਨੂੰ। ਆਹ ਦੇਖ ਲੈ ਸੜਕਾਂ ਦਾ ਹਾਲ, ਜਿਹੜੀ ਮਰਜ਼ੀ ਗਲੀ ਚੱਲ ਜਾਓ।
ਇਹ ਤਾਂ ਕਹਿੰਦੇ ਡਿਵੈਲਪਮੈਂਟ ਹੋਈ ਹੈ ਸਰ ਲੁਧਿਆਣੇ 'ਚ,
ਉਹ ਪੈਸੇ ਐਮਐਲਏ ਖਾ ਗਏ।
ਇੱਕ ਹਜ਼ਾਰ ਕਰੋੜ ਰੁਪਏ ਦਿੱਤਾ ਸਰਕਾਰ ਨੇ।
ਉਹ ਐਮਐਲਏ ਨੂੰ ਪੁੱਛੋ ਕਿੱਥੇ ਖਾ ਗਏ ਉਹ।
ਅੱਛਾ,
ਕੋਠੀਆਂ ਬਣ ਗਈਆਂ ਸਰਾਭਾ ਨਗਰ, ਕਿਪਸ ਮਾਰਕੀਟ ਉਹਨਾਂ ਦੀਆਂ। ਇੱਕ ਕੋਈ ਗਲੀ ਦਿਖਾ ਲਓ ਭਾਈ ਜਿਹੜੀ ਨਾ ਟੁੱਟੀ ਹੋਵੇ।
ਹਾਂ,
ਜਿਹੜੀ ਮਰਜ਼ੀ ਗਲੀ ਵੜੋ, ਸਾਰੇ ਟੋਏ ਹੀ ਟੋਏ ਆ।
ਅੱਛਾ, ਸੜਕਾਂ ਦੇ ਹਾਲਾਤ ਤੁਹਾਨੂੰ ਦਿਖਾ ਦੇਣਾ। ਹੁਣ ਲੋਕਾਂ ਦੇ ਤੁਸੀਂ ਬਿਆਨ ਤਾਂ ਸੁਣ ਲਿਓ, ਪਰ ਸੜਕਾਂ ਦੇ ਹਾਲਾਤ ਦੇਖ ਸਕਦੇ ਹੋ, ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਗੱਡੀਆਂ ਕਿੱਦਾਂ ਝੂਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਅੱਛਾ, ਕਿਸ ਤਰ੍ਹਾਂ ਹਾਲਾਤ ਨੇ ਜੀ?
ਕਾਦੇ ਰੋਡ ਦੇ?
ਹਾਂਜੀ, ਬਰਸਾਤ ਆਉਂਦੀ ਉਦੋਂ ਕਿੱਦਾਂ ਹਾਲਾਤ ਹੁੰਦੇ, ਪਤਾ ਲੱਗਦਾ ਖੱਡੇ ਖੁੱਡੇ ਹੈਗੇ?
ਰੋਡ ਦਾ ਤਾਂ ਬੇੜਾ ਗਰਕ ਹੋਇਆ ਹੈ ਜੀ। ਉਹ ਔਰ ਬਰਸਾਤ ਬਰਸਾਤ ਤੋਂ ਪਹਿਲਾਂ ਦਾ ਹੀ ਬੁਰਾ ਹਾਲ ਆ, ਬ- ਪਹਿਲਾਂ ਹੀ ਬੁਰਾ ਹਾਲ ਆ।
ਅੱਛਾ, ਬੁਰਾ ਹੀ ਪਹਿਲੇ ਹੀ ਬੁਰਾ ਹਾਲ ਹੈ ਉਹਦਾ।
ਮੈਂ ਕਹਿੰਦਾ ਉੱਥੋਂ ਤੁਸੀਂ ਸ਼ੁਰੂ ਹੋ ਜਾਓ, ਬੁਰਾ ਹਾਲ ਹੋ ਜਾਂਦਾ ਹੈਗਾ ਜੀ।
ਅੱਛਾ
ਸਵਾਰੀ ਚੀਕਾਂ ਮਾਰਦੀ ਹੈ ਕਿ ਆਹ ਭਾਈ ਇਹ ਕੀ ਹੈ, ਤੁਹਾਨੂੰ ਚਲਾਉਣਾ ਨਹੀਂ ਆਉਂਦਾ।
ਅੱਛਾ
ਉਹਨਾਂ ਨੂੰ ਕਹੀਦਾ ਭਾਜੀ ਇਹ ਦੇਖੋ ਕਿੰਨੇ ਟੋਏ ਆ।
ਅੱਛਾ, ਗੱਲ ਕਰ ਲਈ, ਤੁਸੀਂ ਸਾਰੇ ਸ਼ਹਿਰ ਦੇ ਵਿੱਚ ਘੁੰਮਦੇ ਹੋ, ਹਰ ਇੱਕ ਦੀ ਸੇਵਾ ਕਰਦੇ ਹੋ, ਹਨਾ? ਇੱਕ ਸੇਵਾ ਬੜਾ ਪੁੰਨ ਦਾ ਕੰਮ ਹੈ। ਤੁਸੀਂ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਨੇ ਸੜਕਾਂ ਦੇ? ਪਰ ਉਹਨਾਂ ਉਹਨਾਂ ਵੱਲੋਂ ਕਿਹਾ ਯਾਰ ਪੰਜਾਹ ਪਰਸੈਂਟ ਸੜਕਾਂ ਖਰਾਬ ਨੇ, ਪੰਜਾਹ ਪਰਸੈਂਟ ਸਹੀ ਨੇ ਸਾਰੀਆਂ।
ਨਹੀਂ, ਸੜਕਾਂ ਸਾਰੀਆਂ ਹੀ ਖਰਾਬ ਆ, ਸਾਰੀਆਂ ਖਰਾਬ ਆ।
ਸਾਰੀਆਂ ਖਰਾਬ ਨੇ ਮੀਂਹ ਤੋਂ ਪਹਿਲਾਂ ਜਾਂ ਪਹਿਲਾਂ?
ਜਿੱਥੇ ਮਰਜ਼ੀ ਤੁਸੀਂ ਟੰਡਾਰੀ, ਜੁਗੈਣਾ, ਜਿੱਥੇ ਵੀ ਮਰਜ਼ੀ ਚਲੇ ਜਾਓ, ਟਿੱਬਾ ਰੋਡ, ਇੱਧਰ ਬਸਤੀ ਮਿਹਰਬਾਨ, ਜਿੱਥੇ ਮਰਜ਼ੀ ਚਲੇ ਜਾਓ, ਸਾਰੇ ਰਸਤਿਆਂ ਦਾ ਬੁਰਾ ਹਾਲ ਆ।
ਹੂੰ, ਅੱਛਾ
ਹਾਲੇ ਤੱਕ ਭਾਜੀ ਇਹਨਾਂ ਕੋਲ ਆ ਨਹੀਂ ਬਣਿਆ ਸਟੇਸ਼ਨ। ਅੱਜ ਤਾਂ ਹੱਥ ਜੋੜ ਕੇ ਕਹਿੰਦੇ ਰੱਬ ਦਾ ਵਾਸਤਾ ਸਟੇਸ਼ਨ ਬਣਾ ਦਿਓ, ਹੋਰ ਕੁਝ ਨਹੀਂ ਚਾਹੀਦਾ।
ਅੱਛਾ, ਬਸ ਸਟੇਸ਼ਨ ਬਣ ਜਾਵੇ,
ਬਸ ਬਸ ਸਟੇਸ਼ਨ ਰੋਡ ਬਣ ਜਾਵੇ ਬਸ, ਹੋਰ ਕੁਝ ਨਹੀਂ ਚਾਹੀਦਾ ਹੈਗਾ।
ਬਾਕੀ
ਬਾਕੀ ਉਹਨਾਂ ਦੀ ਮਰਜ਼ੀ ਹੈ ਬਣਾਉਣਾ ਬਣਾਉਣਾ, ਹਾਂ ਮਰਜ਼ੀ ਦੇ ਆ ਜੀ।
ਮਰਜ਼ੀ ਤੇ ਹੈ। ਬਿਲਕੁਲ, ਲੋਕ ਪਰੇਸ਼ਾਨ ਨੇ ਸਫਰ ਸੜਕਾਂ ਤੇ ਉੱਤਰ ਸੜਕਾਂ ਤੇ ਅਤੇ ਘਰੋਂ ਨਿਕਲਦੇ ਤੇ ਨਹੀਂ ਕਮਾਉਣ ਦੇ ਲਈ, ਪਰ ਸਰਕਾਰਾਂ ਦੇ ਜਿਹੜੇ ਨਾਕਾਮੀ ਨੇ, ਨਾਕਾਮ ਜਿਹੜੇ ਕੰਮ ਨੇ ਉਹਨਾਂ ਤੋਂ ਪਰੇਸ਼ਾਨ, ਅਧਿਕਾਰੀਆਂ ਦੇ ਜਿਹੜੇ ਫੇ ਨਜ਼ਰ ਆਉਂਦੇ ਫੇਲ ਜਿਹੜੇ ਫੇਲ ਕੰਮ ਹੋਏ ਨੇ ਉਹ ਉਹਨਾਂ ਤੋਂ ਲੋਕ ਪਰੇਸ਼ਾਨ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੜਕਾਂ ਦੇ ਹਾਲਾਤ ਨੇ, ਬਹੁਤ ਖਸਤਾ ਹਾਲਾਤ ਜਿਹੜੇ ਕਿ ਹੋਏ ਪਏ ਨੇ। ਬਿਲਕੁਲ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਨੇ ਡਿਪਟੀ ਮੇਅਰ ਰਾਕੇਸ਼ ਪ੍ਰਾਸ਼ਰ ਜੀ ਵੱਲੋਂ ਕਿਹਾ ਗਿਆ ਵਾ ਕਿ ਸਾਰੇ ਪੱਚ ਜਿਹੜੇ ਕੀ ਹੈ ਲਾਏ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ। ਇੱਕ ਦੋ ਦਿਨਾਂ ਵਿੱਚ ਪੱਚ ਲੱਗਦੇ ਆ, ਨਹੀਂ ਲੱਗਦੇ ਆ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁੰਬ ਰਿਪੋਰਟ। ਧੰਨਵਾਦ।